ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਆਇਆ ਹਾਂ, ਤੁਹਾਡਾ ਹੋਸਟ ਬਣ ਕੇ, ਤੁਹਾਡਾ ਦੋਸਤ ਬਣ ਕੇ A B N ਦੇ ਜ਼ਰੀਏ, ਬਿਲਕੁਲ A B N ਦੇ ਜ਼ਰੀਏ ਤੁਹਾਡਾ ਹੋਸਟ ਤੇ ਤੁਹਾਡਾ ਦੋਸਤ ਬਣ ਕੇ। ਅੱਜ ਗੱਲ ਕਰਾਂਗੇ ਭਾਰਤ ਅਤੇ ਪਾਕਿਸਤਾਨ ਵਿੱਚ ਵੱਧਦੇ ਤਣਾਅ ਦੇ ਦੌਰਾਨ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਵਸੇ ਸ਼ਹਿਰ ਫਾਜ਼ਿਲਕਾ ਦੇ ਨਾਲ ਲੱਗਦੇ ਪੱਤਨ ਪੋਸਟ ਪਿੰਡ ਮੁਹਾਰ ਖੀਵਾ ਦੇ ਨਾਲ ਮੁਹਾਰ ਸੋਨਾ, ਮੁਹਾਰ ਜਮਸ਼ੇਰ ਤੇ ਪਿੰਡਾਂ ਬਾਰੇ, ਜਿੱਥੇ ਲੋਕਾਂ ਵੱਲੋਂ ਪਲਾਇਨ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ, ਲੋਕਾਂ ਵੱਲੋਂ ਘਰਾਂ ਦਾ ਸਮਾਨ ਚੱਕਣਾ ਸ਼ੁਰੂ ਕਰ ਦਿੱਤਾ ਗਿਆ ਹੈ, ਲੋਕਾਂ ਵੱਲੋਂ ਸਰਕਾਰਾਂ ਨੂੰ ਅਪੀਲ ਕੀਤੀ ਗਈ ਹੈ ਅਤੇ ਲੋਕਾਂ ਵੱਲੋਂ ਇਹ ਕਿਹਾ ਗਿਆ ਹੈ ਕਿ ਅੱਤਵਾਦ ਦਾ ਅੱਡਾ ਬਣੇ ਪਾਕਿਸਤਾਨ ਨੂੰ ਉਸ ਦੀ ਭਾਸ਼ਾ ਵਿੱਚ ਜੋ ਮੂੰਹ ਤੋੜ ਜਵਾਬ ਦਿੱਤਾ ਗਿਆ ਹੈ, ਉਸ ਲਈ ਉਹ ਭਾਰਤ ਸਰਕਾਰ ਅਤੇ ਦੇਸ਼ ਦੇ ਫੌਜੀਆਂ ਨੂੰ ਵਧਾਈ ਦਿੰਦੇ ਹਨ ਅਤੇ ਇਹ ਵੀ ਕਹਿੰਦੇ ਹਨ, ਜੇਕਰ ਜਿੱਥੇ ਵੀ ਲੋੜ ਪਵੇਗੀ ਤਾਂ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਦੇ ਵਸੇ ਸ਼ਹਿਰ ਫਾਜ਼ਿਲਕਾ ਦੇ ਪਿੰਡਾਂ ਦੇ ਲੋਕ ਭਾਰਤੀ ਫੌਜ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣਗੇ। ਉਹਨਾਂ ਦਾ ਕਹਿਣਾ ਹੈ, ਸਰਹੱਦ ਦੇ ਵਸੇ ਲੋਕਾਂ ਦਾ ਕਹਿਣਾ ਹੈ ਵੀ ਇਕਹੱਤਰ ਦੇ ਜੰਗ ਦੇ ਦੌਰਾਨ ਵੀ ਇਹ ਪਿੰਡ ਖਾਲੀ ਹੋ ਗਏ ਸੀ ਅਤੇ ਜਦ ਵਾਪਸ ਆਏ ਸੀ ਤਾਂ ਪਾਕਿਸਤਾਨੀ ਸੈਨਾ ਉਹਨਾਂ ਦੇ ਘਰਾਂ ਦੇ ਗਾਰਡਰ, ਬਾਲੇ, ਦਰਵਾਜ਼ੇ ਤੱਕ ਲੈ ਗਈ ਸੀ, ਪਰ ਹੁਣ ਉਹ ਮੂੰਹ ਨਾਲ ਮੂੰਹ ਤੋੜ ਕੇ ਜਵਾਬ ਦੇਣ ਨੂੰ ਤਿਆਰ ਭਾਰਤ ਫੌਜਾਂ ਦੇ ਨਾਲ ਸਰਹੱਦੀ ਲੋਕ ਖੜੇ ਹਨ। ਲੋਕਾਂ ਦਾ ਕਹਿਣਾ ਹੈ ਵੀ ਔਰਤਾਂ ਤੇ ਬੱਚਿਆਂ ਨੂੰ ਸੁਰੱਖਿਅਤ ਜਗ੍ਹਾ ਤੇ ਕੱਢਿਆ ਜਾ ਰਿਹਾ ਹੈ, ਖਾਣ ਪੀਣ ਦਾ ਰਾਸ਼ਨ ਕੱਢਿਆ ਜਾ ਰਿਹਾ ਹੈ ਅਤੇ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਵੀ ਕੋਈ ਕੈਂਪ ਬਣਾਇਆ ਜਾਵੇ ਜਿੱਥੇ ਉਹ ਆ ਕੇ ਰਹਿ ਸਕਣ। ਉਹਨਾਂ ਦਾ ਇਹ ਵੀ ਕਹਿਣਾ ਹੈ, ਜਿੱਥੇ ਉਹ ਰਹਿੰਦੇ ਹਨ ਇੱਥੋਂ ਮਹਿਜ਼ ਦੋ ਏਕੜ, ਦੋ ਕਿੱਲੇ ਵਾਟ, ਦੋ ਏਕੜ ਜੋ ਪਾਕਿਸਤਾਨੀ ਅੰਤਰਰਾਸ਼ਟਰੀ ਤਾਰ ਲੱਗੀ ਆ ਤੇ ਉਸ ਦੇ ਪਾਰ ਪਾਕਿਸਤਾਨ ਦੇ ਲੋਕ ਰਹਿੰਦੇ ਸੀ, ਢਾਣੀਆਂ ਸੀ, ਜੋ ਕਿ ਲੋਕ ਉਦੋਂ ਘਰ ਖਾਲੀ ਕਰ ਗਏ ਹਨ। ਅੱਜ ਜੋ ਤੁਸੀਂ ਵੇਖ ਰਹੇ ਹੋ ਤਾਰਬੰਦੀ, ਬਿਲਕੁਲ ਜੋ ਤੁਸੀਂ ਤਾਰਬੰਦੀ ਵੇਖ ਰਹੇ ਹੋ ਅਤੇ ਇਸ ਦੇ ਪਾਰ ਜੋ ਤੁਸੀਂ ਉਹ ਵੇਖ ਰਹੇ ਹੋ ਪਾਕਿਸਤਾਨੀ ਚੌਕੀ ਤੇ ਝੰਡਾ ਲਹਿਰਾ ਰਿਹਾ, ਉਹ ਪਾਕਿਸਤਾਨ ਦਾ ਝੰਡਾ ਹੈ ਅਤੇ ਪਾਕਿਸਤਾਨੀ ਚੌਕੀ ਤੇ ਹੈ। ਇੱਥੇ ਲੋਕਾਂ ਦਾ ਕਹਿਣਾ ਹੈ ਵੀ ਅਸੀਂ ਭਾਰਤੀ ਫੌਜਾਂ ਦੇ ਨਾਲ ਖੜੇ ਹਾਂ, ਉਹਨਾਂ ਨੂੰ ਇਕੱਲਾ ਨਹੀਂ ਛੱਡਾਂਗੇ ਤੇ ਨਾ ਘਰ ਛੱਡਾਂਗੇ ਤੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਵਾਂਗੇ, ਜਿਵੇਂ ਵੀ ਜਵਾਬ ਦਿੱਤਾ ਗਿਆ। ਉਹਨਾਂ ਨੂੰ ਪਤਾ ਹੈ ਪਾਕਿਸਤਾਨੀ ਜੇ ਸੈਨਾ ਹਥਿਆਰ ਲੈ ਕੇ ਆਂਦੀ ਹੈ ਤਾਂ ਉਹਨਾਂ ਨੂੰ ਘੇਰਾ ਕਿਵੇਂ ਪਾਉਣਾ ਹੈ, ਰਸਤੇ ਉਹਨਾਂ ਨੂੰ ਪਤਾ ਹੈ, ਬਜ਼ੁਰਗਾਂ ਨੇ ਉਹਨਾਂ ਨੂੰ ਦੱਸਿਆ ਹੈ ਅਤੇ ਉਹ ਤਿਆਰ ਹਨ। ਉਹਨਾਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਸੈਨਾ ਨੂੰ ਅਪੀਲ ਕੀਤੀ ਕਿ ਔਰਤਾਂ ਤੇ ਬੱਚਿਆਂ ਨੂੰ ਉਹ ਕੱਢ ਰਹੇ ਹਨ ਅਤੇ ਪ੍ਰਸ਼ਾਸਨ ਨੂੰ ਅਪੀਲ ਹੈ ਵੀ ਉਹਨਾਂ ਲਈ ਕੈਂਪ ਬਣਾਤਾ ਜਾਵੇ, ਉਹ ਕਿੱਥੇ ਜਾਣ। ਤੇ ਕੁਝ ਲੋਕਾਂ ਨੇ ਆਕਰੋਸ਼ ਵਿੱਚ ਆ ਕੇ ਕਿਹਾ ਹੈ, ਜੇਕਰ ਸਰਕਾਰਾਂ ਉਹਨਾਂ ਵੱਲ ਧਿਆਨ ਨਹੀਂ ਦਿੰਦੀਆਂ ਤਾਂ ਉਹ ਉਹਨਾਂ ਨੂੰ ਪਾਕਿਸਤਾਨ ਨੂੰ ਦੇ ਦੇਣ, ਕਿਉਂਕਿ ਪਾਕਿਸਤਾਨ ਤਾਂ ਭੁੱਖਾ ਮਰ ਹੀ ਰਿਹਾ, ਉਹ ਵੀ ਉਹਨਾਂ ਭੁੱਖਾ ਮਰਨਗੇ। ਇੱਥੇ ਲੋਕਾਂ ਦਾ ਜਜ਼ਬਾ ਤੇ ਜਨੂਨ ਵੇਖਣ ਨੂੰ ਮਿਲਦਾ ਹੈ, ਦੇਸ਼ ਭਗਤੀ ਦੀ ਭਾਵਨਾ ਵੇਖਣ ਨੂੰ ਮਿਲਦੀ ਹੈ, ਰਾਸ਼ਟਰ ਭਗਤੀ ਦੀ ਭਾਵਨਾ ਵੇਖਣ ਨੂੰ ਮਿਲਦੀ ਹੈ ਵੀ ਕਿਵੇਂ ਛਾਲਾਂ ਮਾਰ ਰਹੀ ਆ। ਵੇਖੋ ਵੀ ਤਾਰਬੰਦੀ ਦੇ ਪਾਰ ਬਿਲਕੁਲ ਬਿਲਕੁਲ ਤਾਰਬੰਦੀ ਨਾਲ ਪਾਕਿਸਤਾਨ ਸਾਫ਼ ਵਿਖਦਾ ਹੈ। ਲੋਕਾਂ ਦਾ ਕਹਿਣਾ ਹੈ ਇਸ ਤਰ੍ਹਾਂ ਚਾਰ ਪਿੰਡ ਘਿਰੇ ਹੋਏ ਹਨ, ਬਿਲਕੁਲ ਵੀ ਸ਼ੇਪ ਦੇ ਵਿੱਚ ਚਾਰ ਪਿੰਡ ਘਿਰੇ ਹੋਏ ਹਨ ਵੀ ਕਿਵੇਂ ਇੱਧਰ ਹੀ ਪਾਕਿਸਤਾਨ, ਇੱਧਰ ਹੀ ਪਾਕਿਸਤਾਨ, ਇੱਧਰ ਹੀ ਪਾਕਿਸਤਾਨ ਦੇ ਵਿਚਕਾਰ ਉਹ ਰਹਿੰਦੇ ਹਨ। ਹੋਰ ਕੀ ਕੁਝ ਕਿਹਾ ਹੈ, ਕੀ ਮੰਗ ਕੀਤੀ ਹੈ ਲੋਕਾਂ ਨਾਲ, ਆਓ ਤੁਹਾਡੀ ਕਰਾਣੇ ਹਾਂ ਗੱਲ ਸਰਹੱਦੀ ਲੋਕਾਂ ਦੀ ਜ਼ੁਬਾਨੀ। ਕੀ ਨਾਮ ਹੈ ਤੇਰਾ?
ਪਰਮਜੀਤ ਸਿੰਘ।
ਕਿਹੜੇ ਪਿੰਡ ਆਇਆ ਹੈ?
ਇਹ ਪਿੰਡ ਮਨਸੇ 'ਚ ਆਇਆ ਸੀ ਜੀ।
ਕਿਉਂ?
ਇਹ ਰੋਲਾ ਜੰਗ ਦਾ ਚੱਲੀ ਜਾਂਦਾ ਜੀ। ਫੋਨ ਕੀਤਾ ਸੀ ਰਿਸ਼ਤੇਦਾਰ ਨੇ ਆਪਣੇ ਮਨਸੇ 'ਚ, ਗੱਡੀ ਲੈ ਕੇ ਆਇਆ ਸੀ, ਸਮਾਨ ਲਿਜਾਣ ਦੀ ਹੁਣ ਕੋਸ਼ਿਸ਼ ਹੈਗੀ, ਇੱਥੇ ਤਾਂ ਖਤਰਾ ਹੈਗਾ ਜੀ।
ਜੀ। ਕਿਸ ਤਰ੍ਹਾਂ ਦਾ ਖਤਰਾ ਮੰਨਦੇ ਹੋ?
ਚਾਰ ਚੁਫੇਰੇ ਬੈਠੇ ਨੇ ਜੀ। ਇਹ ਜੰਮੂ 'ਚ ਰੋਲਾ ਪਿਆ ਜੀ ਆ ਹੁਣੇ ਹੀ ਦੋ ਤਿੰਨ ਦਿਨ ਪਹਿਲਾਂ। ਰਾਤ ਕਹਿੰਦੇ ਪਏ ਸੀ ਹੋਰ ਰੋਲਾ ਹੋਇਆ, ਹਿੰਦੁਸਤਾਨ ਨੇ ਹਮਲਾ ਕੀਤਾ, ਸ਼ਾਇਦ ਉਹ ਵੀ ਕਰ ਸਕਦੇ ਨੇ ਹੁਣ। ਉਹਨਾਂ ਦੀ ਫੌਜ ਲੱਗੀ ਜਾਂਦੀ ਹੈ, ਆਪਣੀ ਅਜੇ ਕੋਈ ਇੱਥੇ ਆਰਮੀ ਵਗੈਰਾ ਨਹੀਂ ਲੱਗੀ।
ਪਾਕਿਸਤਾਨੀ ਫੌਜ ਲੱਗ ਰਹੀ ਹੈ।
ਪਾਕਿਸਤਾਨੀ ਫੌਜ ਲੱਗ ਰਹੀ ਹੈ ਜੀ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਜੀ, ਇਹ ਪਿੰਡਾਂ ਵਾਲੇ ਹੁਣ ਵਿਚਾਰੇ ਗਰੀਬ ਬੰਦਾ ਕੀ ਕਰੇ, ਅੱਗੇ ਸਮਾਨ ਲੈ ਕੇ ਜਾਣਗੇ, ਕੀ ਕੋਸ਼ਿਸ਼ ਇਹਨਾਂ ਦੀ ਹੈਗੀ ਹੈ? ਖਾਣ ਪੀਣ ਦਾ ਗੁਜ਼ਾਰਾ ਹੀ ਔਖਾ ਹੋ ਜਾਏ, ਜਾਂ ਤਾਂ ਜਗ੍ਹਾ ਦੇਣ ਇਹਨਾਂ ਨੂੰ ਕੈਂਪ ਲਗਾਉਣ। ਸਰਕਾਰ ਨੇ ਅਜੇ ਤੱਕ ਕੋਈ ਲੋਡ ਨਹੀਂ ਕੀਤਾ, ਪਿੰਡ 'ਚ ਕੋਈ ਲੌਸਮੈਂਟ ਨਹੀਂ ਹੋਈ।
ਠੀਕ ਹੈ ਦਾਬ ਤੋਂ ਹੀ।
ਸਮਾਨ ਕਿਉਂ ਇਕੱਠਾ ਕਰ ਰਹੇ ਹੋ?
ਵੀ ਜਵਾਕ ਬੱਚੇ ਨਿੱਕੇ ਨਿੱਕੇ ਨੂੰ ਤਾਂ ਵੀ ਪਿੱਛਾ ਖਪ ਕਰ ਲਈਏ ਵੀ।
ਮਾਹੌਲ ਖਰਾਬ ਹੈ ਤਾਂ ਕਰ ਰਹੇ ਹੋ?
ਹਾਂ, ਮਾਹੌਲ ਖਰਾਬ ਹੈ।
ਇਸ ਤੋਂ ਪਹਿਲਾਂ ਇਕਹੱਤਰ 'ਚ ਵੀ ਜੰਗ ਲੱਗੀ ਸੀ, ਉਦੋਂ ਹੈਗੇ ਸੀ ਤੁਸੀਂ?
ਹਾਂ, ਹੈਗੇ ਸੀ।
ਉਦੋਂ ਹਾਲਾਤ ਕਿਵੇਂ ਸੀ?
ਉਹਦਾ ਵੀ ਹਾਲਾਤ ਬੜੀ ਮਾੜੀ ਹੋਈ ਹੁੰਦੀਆਂ ਨੇ, ਪਰ ਹੁਣ ਤਾਂ ਹੁਣ ਕੀ ਪਤਾ ਕਿਵੇਂ ਜਾਈਏ ਮੌਕਾ।
ਕੋਈ ਅਨਾਉਂਸਮੈਂਟ ਹੋਈ ਸਰਕਾਰ ਵੱਲੋਂ ਜਾਂ ਪ੍ਰਸ਼ਾਸਨ ਵੱਲੋਂ ਵੀ ਕਿ ਆਪੇ ਹੀ ਇਹਤਿਆਤ ਵਰਤ ਰਹੇ ਹੋ?
ਆਪੇ ਹੀ ਡਰਦੇ ਵੇ ਆ ਖਬਰਾਂ ਹੁਣ ਹੁਣ ਕੇ।
ਕੀ ਪਿੰਡ ਵਾਲਿਆਂ ਜਾਂ ਬਾਕੀ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਹੁਣ ਕੀ ਪਤਾ ਹੁਣ ਕੀ ਕਰਦੇ ਨੇ, ਕੋਈ ਸਮਝ ਕੋਈ ਨਹੀਂ ਆਉਂਦੀ।
ਇਕਹੱਤਰ ਵਿੱਚ ਜਦੋਂ ਜੰਗ ਹੋਈ ਉਦੋਂ ਸੰਭਾਲਾ ਹੈਗਾ ਸੀ?
ਹਾਂ, ਹੈਗਾ ਸੀ ਮੈਨੂੰ।
ਕੀ ਹਾਲਾਤ ਸੀ ਉਦੋਂ?
ਉਹਦਾ ਵੀ ਐਵੇਂ ਹੀ ਬਸ ਬੰਬ ਗੋਲੀ ਸੱਟਿਆ ਨੇ ਜਾ ਚੱਲਿਆ ਹੈ।
ਪਿੰਡ ਖਾਲੀ ਹੋਏ ਸੀ ਉਦੋਂ?
ਪਿੰਡ ਖਾਲੀ ਹੋ ਗਿਆ ਸੀ, ਆ ਬਲਗੇ ਪੈ ਗਏ ਸੀ।
ਮਲਗੇ ਪੈ ਗਏ ਸੀ।
ਹਾਂ,
ਕਿੰਨੇ ਦਿਨ ਪਿੰਡੋਂ ਬਾਹਰ ਰਹੇ ਸੀ ਤੁਸੀਂ?
ਅਸੀਂ ਤਾਂ ਦੋ ਤਿੰਨ ਸਾਲ ਪਿੱਛਾ ਰਹੇ, ਤਿੰਨ ਸਾਲ ਪਿੱਛਾ ਰਹੇ।
ਦੋ ਤਿੰਨ ਸਾਲ। ਤੇ ਜਦੋਂ ਦੁਬਾਰਾ ਪਿੰਡ ਆਏ ਤਾਂ ਜਗ੍ਹਾ ਮਿਲ ਗਈ ਸੀ?
ਮੁੜ ਉਹੀਓ ਯਾਦ ਘਰ ਸੰਭਾਲੇ ਜਿਹੜੇ ਛੱਡ ਗਏ।
ਘਰ ਖਾਲੀ ਰਹੇ?
ਹਾਂ, ਖਾ ਖਾਲੀ ਘਰ ਕਰ ਰਹੇ।
ਘਰ ਖਾਲੀ। ਪਾਕਿਸਤਾਨੀ ਸੈਨਾ ਆਈ ਸੀ?
ਪਾਕਿਸਤਾਨ ਨਹੀਂ ਵੀ ਪਾਕਿਸਤਾਨੀ ਸਮਾਨ ਸਾਰਾ ਢੋਲ ਗਿਆ ਤੇ ਪਾਕਿਸਤਾਨ ਬੱਦੇ ਬੂਹੇ ਛੱਡ ਗਿਆ।
ਇੱਥੋਂ ਸਮਾਨ ਪਾਕਿਸਤਾਨ ਵਾਲੇ ਲੈ ਗਏ।
ਹਾਂ, ਸਾਰਾ ਸਮਾਨ ਚੁੱਕ ਲਗਿਆ।
ਤੇ ਹੁਣ ਤੁਸੀਂ ਸਮਾਨ ਪਹਿਲਾਂ ਸਾਂਭ ਰਹੇ ਹੋ।
ਹੁਣ ਪਹਿਲੇ ਹੀ ਡਰ ਲੱਗਾ ਖੜਾ ਤਾਂ।
ਕੀ ਨਾਮ ਹੈ ਤੁਹਾਡਾ ਜੀ?
ਆਪਣੇ ਵਜੀਰ ਸਿੰਘ।
ਕਿਹੜੇ ਪਿੰਡ ਦੇ ਰਹਿਣ ਵਾਲੇ?
ਮਨਸੇ ਮਾਰ ਖੀਵਾ।
ਸਮਾਨ ਬੰਨ੍ਹ ਰਹੇ ਲੋਕੀ, ਕੀ ਕਹਿਣਾ ਚਾਹੁੰਦੇ ਹੋ?
ਸਮਾਨ ਹੁਣ ਲਿਜਾਣਾ ਹੀ ਪੈਣਾ ਦਾ।
ਕਿਉਂ, ਕੀ ਕਾਰਨ ਮੰਨਦੇ ਹੋ?
ਗਰਮ ਜ਼ਿਆਦਾ ਏਰੀਆ ਹੋਇਆ ਪਿਆ।
ਇਕਹੱਤਰ 'ਚ ਵੀ ਇੱਦਾਂ ਦੇ ਹਾਲਾਤ ਹੋਏ ਸੀ?
ਔਰ ਉਦੋਂ ਹੀ ਵਲੇ ਗਿਆ ਸੀ ਵਿੱਚ।
ਤੇ ਹੁਣ ਅ, ਫਿਰ ਸੈਨਾ ਲੱਗ ਗਈ ਹੈ?
ਹਾਂ, ਲੱਗੀ ਜਾਂਦੀ ਹੈ।
ਲੱਗ ਰਹੀ ਹੈ।
ਹਾਂ।
ਕਿੰਨਾ ਕੁ ਸਮਾਨ ਕੱਢ ਰਹੇ ਹੋ ਘਰਾਂ ਦਾ?
ਸਮਾਨ ਹੁਣ ਹੌਲੀ ਹੌਲੀ ਜਿੰਨਾ ਕੁ ਹੁੰਦਾ ਜੇ ਛਿੱਕੀ ਜਾਂਦੇ ਆ।
ਕਿੱਥੇ ਲੈ ਕੇ ਜਾ ਰਹੇ ਹੋ?
ਪਿੱਛੇ ਜਾਵਾਂ ਜਿੱਥੇ ਟਾਈਮ ਪਾਸ ਹੋ ਗਿਆ।
ਇੱਥੋਂ ਪਾ- ਪਾਕਿਸਤਾਨ ਕਿੰਨੀ ਦੂਰ ਹੈ ਜਿੱਥੇ ਖੜੇ ਆ?
ਆ ਇੱਕ ਅੱਧਾ ਕਿਲੋਮੀਟਰ ਹੈਗਾ।
ਅੱਧਾ ਕਿਲੋ। ਕੀ ਕੋਈ ਉਹ ਉਧਰ ਦੀ ਆਵਾਜ਼ਾਂ ਇੱਧਰ ਆਈਆਂ ਨੇ, ਕੋਈ ਅਨਾਉਂਸਮੈਂਟ ਆਈ ਹੈ ਜਾਂ ਇੱਧਰੋਂ ਕੁਝ ਹੋਇਆ, ਕੀ ਹੋ?
ਲੋ ਸਮਾਨ ਦੀ ਫੌਜ ਲੱਗੀ ਜਾਂਦੀ ਹੈ।
ਪਾਕਿਸਤਾਨ ਦੀ ਕੋਈ ਲੱਗ ਰਹੀ ਹੈ, ਵਿਖਦੀ ਹੈ ਇੱਥੋਂ?
ਹਾਂ, ਪੂਰੀ ਤਿਆਰੀ ਕੀਤੀ ਗਈ। ਹਾਂ।
ਤੇ ਉਹ ਡਰ ਦੀ ਵਜ੍ਹਾ ਨਾਲ ਸਮਾਨ ਕੱਢ ਰਹੇ ਹੋ?
ਔਰ
ਭਾਰਤੀ ਫੌਜਾਂ ਨਹੀਂ ਲੱਗਣੀਆਂ?
ਲੱਗੀ ਜਾਂਦੀ ਹੁਣ।
ਉਹਨਾਂ ਦੇ ਅਤਵਾਰ ਹੈ ਭਾਰਤੀ ਫੌਜਾਂ ਦੇ।
ਅਤਬਾਰ ਤਾਂ ਹੈਗਾ ਹੀ ਹੈ ਵੀ ਕੀ ਪਤਾ ਕਿਸੇ ਟਾਈਮ ਚੱਲ ਜਾਣੀ ਜੰਗ। ਸਾਨੂੰ ਤਾਂ ਉਹ ਪਿੱਛੇ ਹੈਗਾ, ਮੰਨ ਲਾ ਸਾਧਨ ਉੱਥੇ ਲੱਗਣ ਦਾ ਰਾਹ ਹੀ ਨਹੀਂ ਹੈਗਾ। ਥੋੜਾ ਏਰੀਆ ਹੈਗਾ ਦਾ, ਅੱਧਾ ਕਿਲੋਮੀਟਰ ਹੈਗਾ। ਨਾ ਦੀ ਫੌਜ ਉਹ ਪੂਰੀ ਲੱਗੀ ਪਈ ਉੱਥੇ।
ਸਰਕਾਰਾਂ ਨੂੰ ਕੀ ਮੰਗ ਕਰਦੇ ਹੋ?
ਸਰਕਾਰ ਨੂੰ ਮੰਗ ਕਰਨੇ ਆ ਵੀ ਸਾਡੀ ਕੋਈ ਸੁਣਾਈ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ, ਸਾਡੇ ਬਾਰੇ ਪਤਾ ਨਹੀਂ ਹੈਗਾ ਵੀ ਜਨਤਾ ਭਾਵੇਂ ਸਾਰੀ ਮਰ ਜਾਵੇ, ਕੋਈ ਸਿਰਦਰਦੀ ਸਰਕਾਰਾਂ ਨੂੰ। ਕੋਈ ਸਾਨੂੰ ਕੋਈ ਪਿੱਛਾ ਥਾਂ ਨਹੀਂ ਦਿੱਤੀ, ਕਿਉਂਕਿ ਸਾਡਾ ਰਹਿਣ ਦਾ ਵੀ ਪ੍ਰਬੰਧ ਹੈਗਾ ਪਿੱਛੇ ਜਾ ਤੇ ਵੀ ਸਾਨੂੰ ਤਾਂ ਇਹੀ ਸਮਝਦੇ ਨਾ ਵੀ ਇਹ ਭਾਵੇਂ ਜੋ ਖਤਮ ਹੋ ਜਾਵੇ ਸਰਕਾਰਾਂ।
ਇਹ ਪਿੰਡ ਕਿਹੜਾ ਹੈ?
ਹਾਂ, ਉਹਨੇ ਕਹਿ ਦੇਣਾ ਵੀ ਠੀਕ ਹੈ ਵੀ ਅਸੀਂ ਹੱਥ ਖੜੇ ਕਰਨੇ, ਵੀ ਜਨਤਾ ਦੀ ਬੜੀ ਸੇਵਾ ਕਰ ਰਹੇ ਹੈ, ਕੁਛ ਨਹੀਂ ਸੇਵਾ ਹੈਗੀ। ਕੋਈ ਅਫਸਰ ਆਉਂਦਾ ਕਹਿੰਦਾ ਠੀਕ ਹੈ, ਬੈਠੇ ਰਹੋ ਇੱਥੇ।
ਪਿੰਡ ਕਿਹੜਾ ਹੈ?
ਮਰਸਾ ਮਾਰ ਕਿਉਂ।
ਸਰਪੰਚ ਸਾਹਿਬ, ਪਿੰਡ ਖਾਲੀ ਹੋ ਰਿਹਾ ਹੈ, ਤੁਹਾਡਾ ਪਿੰਡ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਜੀ ਉਹ ਕਿਹੜਾ ਜੰਮੂ ਵਿੱਚ ਹੋਇਆ ਸੀ, ਉਹਦੀ ਵਜ੍ਹਾ ਨਾਲ ਪਾਕਿਸਤਾਨ ਨੇ ਆਪਣੇ ਭਾਰਤ ਨੇ ਹਮਲਾ ਜਿਹਾ ਕੀਤਾ ਤਾਂ ਕੀ ਪਤਾ ਹੁਣ ਅਸੀਂ ਤਾਂ ਘੇਰੇ ਦੇ ਵਿੱਚ ਬੈਠੇ ਬਾਰਡਰ ਦੇ ਚਾਰ ਚੁਫੇਰੋਂ ਤਿੰਨ ਪਾਸੋਂ ਬਾਰਡਰ ਹੈਗਾ ਹੈ। ਅਸੀਂ ਐਨ ਵੀ ਸੁਰੱਖਿਆ ਥਾਵਾਂ ਦੇ ਅੰਦਰ ਹੀ, ਕੀ ਪਤਾ ਪਾਕਿਸਤਾਨ ਕਿਤੇ ਨੇੜੂ ਅਟੈਕ ਨਾ ਕਰ ਦੇ।
ਕਹਿੰਦੇ ਇਕਹੱਤਰ ਚ ਵੀ ਇਹ ਹਾਲਾਤ ਬਣੇ ਸੀ।
ਹਾਂਜੀ, ਇਕਹੱਤਰ ਵਿੱਚ ਵੀ ਸਾਡੇ ਬਜ਼ੁਰਗ, ਸਾਡਾ ਤਾਂ ਉਦੋਂ ਜਨਮ ਹੈਗਾ ਸੀ, ਬਜ਼ੁਰਗ ਸਾਡੇ ਆਂਦੇ ਵੀ ਸਮਾਨ ਵਿੱਚ ਛੱਡ ਦਿੱਤੇ, ਉਹ ਇੱਥੇ ਪਾਕਿਸਤਾਨ ਵਾਲੇ ਆ ਗਏ ਸੀ ਸਾਡੇ ਪਿੰਡਾਂ 'ਚ, ਕੋਈ ਦਰਖਤ ਨਹੀਂ ਛੱਡ ਗਏ, ਕੋਈ ਮਕਾਨ ਨਹੀਂ ਛੱਡ ਗਏ, ਸਾਰਾ ਮਤਲਬ ਜੋ ਸਮਾਨ ਰਹਿ ਗਿਆ ਸੂਈ ਤੱਕ ਵੀ ਨਾ, ਉਹ ਸਾਰੇ ਠਾ ਕੇ ਲੈ ਗਏ ਸੀ।
ਉਹ ਪਾਕਿਸਤਾਨ ਲੈ ਗਏ ਸੀ।
ਹਾਂਜੀ, ਲੈ ਗਏ ਸੀ।
ਤੇ ਹੁਣ ਤੁਸੀਂ ਸਮਾਨ ਪਹਿਲਾਂ ਵਾ- ਕੱਢ ਰਹੇ ਹੋ?
ਅਸੀਂ ਹੁਣ ਜਦ ਸਮਾਨ ਤੁਹਾਨੂੰ ਜੇ ਵੇਖ ਕੇ ਤਾਂ ਘਰ ਤਾਂ ਮੁੱਕਦਾ ਹੀ ਨਹੀਂ। ਅੱਜ ਤਾਂ ਮੇਨ ਮੇਨ ਜਿਹੜਾ ਰਸਤ ਪਾਣੀ ਜਾਂ ਕੋਈ ਮਾੜੇ ਮੋਟੇ ਦਾਣੇ ਕੋਈ ਬਿਸਤਰਾ ਹੀ ਲੈ ਜਾਣੇ, ਬਾਕੀ ਪੀਏ ਹੀ ਹੁਣ ਇੱਥੇ ਸਾਰਾ ਸਮਾਨ ਤਾਂ ਨਹੀਂ ਲਿਜਾ ਸਕਦੇ।
ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰਕਾਰ ਹੁਣ ਸੁਰੱਖਿਆ ਸਾਨੂੰ ਥਾਂ ਤੇ ਪਿੱਛੇ ਸਾਨੂੰ ਜਗ੍ਹਾ ਦੇਵਣ ਜਾਂ ਕੋਈ ਮੁਹੱਈਆ ਕਰਵਾਉਣ ਜਾਂ ਕੈਂਪ ਲਾ ਉੱਤੇ ਲਾ ਦੇ ਦੇਵਣ ਜਾਂ ਸਕੂਲਾਂ 'ਚ ਸਾਨੂੰ ਦੇਵਣ। ਕਿਉਂ ਅਸੀਂ ਕਿੱਥੇ ਜਾ ਕੇ ਨੰਗੀ ਥਾਂ ਤੋਂ, ਤੋਂ ਬਾਰਿਸ਼ ਦਾ ਵੀ ਟਾਈਮ ਹੈਗਾ ਹੈ, ਅਸੀਂ ਕਿੱਥੇ ਪਵਾਂਗੇ?
ਪਸ਼ੂ ਵੀ ਪਿੰਡਾਂ 'ਚ ਨੇ, ਉਹ ਵੀ ਲੈ ਆ ਰਹੇ ਹੋ?
ਪਸ਼ੂ ਨਹੀਂ, ਪਸ਼ੂ ਤਾਂ ਹੁਣ ਖੜੇ ਨੂੰ ਇੱਕ ਇੱਕ ਬੰਦਾ ਰਵਾਂਗੇ, ਇਵੇਂ ਕਿਵੇਂ ਹੁੰਦੀ ਤਾਂ ਫਿਰ ਉਹਨਾਂ ਨੂੰ ਰਸਤੇ ਕੱਢ ਕੇ ਤੇ ਫਿਰ ਇਹ ਕੱਢਾਂ ਤੇ ਹਿੰਦੁਸਤਾਨ ਵਾਲੇ ਪਾਸੇ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।